ਆਇਓ ਬਈ।
ਖੁਰਕ ਕਰਦੇ ਨੇੜੇ ਵਗ ਜਾ। ਲੈ ਸੱਜਣੋ, ਕੱਟਾ ਤੋਰ ਕੇ ਤੁਹਾਨੂੰ ਦਿਖਾਤਾ, ਡਰਦਾ ਥੋੜਾ ਜਿਹਾ। ਇੱਕ ਵਾਰੀ ਨਾ ਜਿਹੜੇ ਮੇਨ ਇਹਦੇ ਹੁੰਦੇ ਨੇ ਟੈਸਟੀਕਲ ਦਾ ਤਰਸ, ਟੈਸਟੀਕਲ ਵੀ ਦਿਖਾ ਦੇ ਬਾਈ ਨੇੜੇ ਲਾ ਕੇ, ਕਿਉਂਕਿ ਇਹਨਾਂ ਦਾ ਆਕਾਰ ਬਾਈ ਜੇ ਟੇਢਾ ਹੋਵੇ ਹਨਾ ਥੋੜਾ ਜਿਹਾ, ਉਹ ਫਿਰ ਲੇਵੇ ਸਹੀ ਨਹੀਂ ਬਣਦੇ ਹਨਾ, ਬੱਚਿਆਂ ਦੇ ਲੇਵੇ ਸਹੀ ਨਹੀਂ ਬਣਦੇ।
ਸਹੀ ਨਹੀਂ ਬਣਦੇ ਬਈ। ਹਾਂ,
ਸਿੰਗ ਬਾਈ ਕਹਿੰਦਾ ਇਹਦੀ ਮਦਰ ਦਾ ਵੀ ਛੋਟਾ ਸੀ ਜਦੋਂ ਗੱਲਬਾਤ ਹੋਈ ਆ ਬਾਈ ਨਾਲ, ਕਿਉਂਕਿ ਸੂਏ ਵੀ ਹੁਣ 19 20 ਹੋਊਗੀ, ਉਹ ਹਿਸਾਬ ਨਾਲ ਸਿੰਗ ਵੱਡਾ ਹੁੰਦਾ ਜਾਂਦਾ।
1900 ਸੂਪੀ ਬਈ, ਬੀਮੇ ਵਾਸਤੇ ਗੱਭਣਾ ਗੱਬਣਾ
ਅੱਛਾ, ਬੀਮੇ ਵਾਸਤੇ ਗੱਬਣਾ। ਲੈ ਸੱਜਣੋ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ 19 ਸੂਏ ਸੂਈ ਹੋਈ ਇਹ ਝੋਟੀ ਦੀ ਬਾਈ ਹੋਰਾਂ ਦੀ ਸਾਂਭ ਸੰਭਾਲ ਕਿੱਦਾਂ ਦੀ ਆ ਤੇ ਇਹਦੀ ਬਣਤਰ ਬੁਣਤਰ ਕਿੱਦਾਂ ਦੀ ਆ, ਕਿਉਂਕਿ ਜਦੋਂ ਇਹ ਦੂਜੇ ਤੀਜੇ ਹੋਊਗੀ ਮੇਰਾ ਖਿਆਲ ਆ ਯਾਰ ਐਨ ਤੁਰਦੀ ਹੋਣੀ ਬਾਈ, ਫਸ ਫਸ ਕੇ ਲੇਵਾ ਲੈ ਕੇ ਨਾ ਇਹਦੇ ਤੋਂ ਤੁਰਿਆ ਨਹੀਂ ਜਾਣਾ। ਇਸ ਟਾਈਮ ਵੀ ਜੇ ਮੈਂ ਗੱਲ ਕਰ ਲਾਂ, ਇਹ ਹੈਗੀ ਆ ਬਾਖੜ ਆ, 3-4 ਮਹੀਨਿਆਂ ਦੀ ਸੂਈ ਆ, ਆਮ ਨਾਰਮਲ ਮੱਝਾਂ ਨਾਲੋਂ ਤਾਜ਼ੀਆਂ ਨਾਲੋਂ ਵੀ ਲੇਵਾ ਵੱਧ ਲਈ ਫਿਰਦੀ ਆ।
ਦਿਖਾ ਦੇ ਬਈ ਲੇਵਾ।
ਲਿਆ ਬਾਈ ਇਹਨੂੰ ਲਿਆ। ਲੈ ਉੱਤੋਂ ਵੀ ਤਰਸੇ ਦੀ ਬਾਡੀ ਬੂਡੀ ਦਿਖਾ ਦੀ, ਕੱਦ ਕਾਠ ਪੂਰੇ ਡਬਲ ਕੱਦ ਕਾਠ ਚ ਆ। ਕੱਟਾ ਮੇਰਾ ਖਿਆਲ ਆ 14 ਮਹੀਨਿਆਂ ਦਾ, ਇਹਦੇ ਕੱਦ ਨਾਲ ਉਹ ਰਲਣ ਵਾਲੀ ਹੋ ਰਿਹਾ। ਹੁਣ ਇੱਥੇ ਤੋਂ ਦਿਖਾ ਦੀ ਮਾਰ ਕੇ ਕੈਮਰਾ, ਕਿਉਂਕਿ ਇਹਦੇ ਨਾਲ ਤਕਰੀਬਨ ਤਕਰੀਬਨ ਰਲਣ ਵਾਲਾ ਹੋ ਰਿਹਾ। ਇਹਨੇ ਵੀ ਯਾਰ ਜਦੋਂ ਕੱਦ ਕਾਠ ਕਰਨਾ ਵੱਡੇ ਰਿਕਾਰਡ ਹੀ ਪੈਦਾ ਕਰਨੇ ਨੇ ਬਾਈ, ਪੂਰੇ ਵੱਡੇ ਕੱਦ ਕਾਠ ਚ ਹੋਊਗਾ, ਪੂਰਾ ਲੰਬਾ ਲੰਬਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹਾਂ ਆਪਾਂ ਪਿੰਡ ਬਰੇ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਸੱਜਣੋ ਰਹਿ ਜਾਂਦਾ ਇਹ ਬਾਈਆਂ ਨੂੰ ਮਾਨਸਾ। ਕਿਉਂਕਿ ਮਾਨਸਾ ਜ਼ਿਲ੍ਹਾ ਜੇ ਗੱਲ ਕਰ ਲੈਣਾ, ਜਿਹੜੇ ਏਰੀਏ 'ਚ ਖੜਾ ਮੈਂ ਸੱਜਣੋ, ਇਹ ਏਰੀਏ ਨੂੰ ਯਾਰ ਨਾ ਤੁਸੀਂ ਜੰਗਲ ਦਾ ਏਰੀਆ ਵੀ ਕਹਿ ਸਕਦੇ ਹੋ, ਕਿਉਂਕਿ ਜੰਗਲ ਦੇ ਏਰੀਏ ਦੀਆਂ ਮਹੀਆਂ ਲਾ ਲਓ, ਝੋਟੀਆਂ ਲਾ ਲਓ, ਮੋਰਾ ਬਫੈਲੋ ਲਾ ਲਓ, ਵੀ ਇਸ ਇਲਾਕੇ ਦੀਆਂ ਜੇ ਮੈਂ ਗੱਲ ਕਰ ਲਾਂ ਨਾ ਸੱਜਣੋ, ਦੁੱਧ ਵਾਲੇ ਜਾਨਵਰ ਪਾਏ ਜਾਂਦੇ ਨੇ, ਕਿਉਂਕਿ ਜੰਗਲ ਦਾ ਏਰੀਆ। ਅੱਜ ਕੱਲ੍ਹ ਤਾਂ ਕਿਤੇ ਬੜਾ ਜੰਗਲ ਹੈ ਨਹੀਂ, ਸੱਜਣ ਕਹਿਣਗੇ ਵੀ ਯਾਰ ਅੱਜ ਕੱਲ੍ਹ GuRi ਜੰਗਲ ਦਿਖਾ ਕੇ ਤੇ, ਕਿਉਂਕਿ ਪੁਰਾਣੇ ਏਰੀਏ ਜਿਵੇਂ ਲਹਿਰਾ ਗਾਗਾ ਹੋ ਗਿਆ, ਇਹ ਏਰੀਆ ਹੋ ਗਿਆ, ਕਿਉਂਕਿ ਜਿਹੜੇ ਪੁਰਾਣੇ ਯਾਰ ਵਪਾਰੀ ਲੁਧਿਆਣੇ ਵਾਲੇ ਲਾ ਲਾ, ਉਹ ਜਾਣਦੇ ਨੇ, ਕਿਉਂਕਿ ਉਹ ਜਿਹੜੇ ਇਸ ਏਰੀਏ 'ਚੋਂ ਮਾਲ ਲੈ ਕੇ ਜਾਂਦੇ ਤੇ ਵੀ ਉਹ ਦੁੱਧ ਵਾਲੇ ਜਾਨਵਰ ਨਿਕਲਦੇ ਤੇ ਡੈਰੀਆਂ ਤੇ ਜਾ ਕੇ, ਕਿਉਂਕਿ ਜੰਗਲ ਦਾ ਏਰੀਆ ਕਹਿੰਦੇ ਉਦੋਂ ਇਸ ਏਰੀਏ 'ਚ ਮੈਸਾਂ ਦੀ ਚਰਾਂਦ ਵੀ ਹੁੰਦੀ ਸੀ। ਤੇ ਮੰਨ ਲਓ ਵੀ ਪੁਰਾਣਾ ਖਰਣਾ ਇਸ ਏਰੀਏ 'ਚ ਅੱਜ ਵੀ ਮੌਜੂਦ ਆ। ਜਿਹੜੇ ਘਰ 'ਚ ਮੈਂ ਹੁਣ ਖੜਿਆ, ਇੱਥੋਂ ਇੱਕ ਨਾ ਤੁਹਾਡੇ ਵਾਸਤੇ ਸੱਜਣੋ ਆਪਾਂ ਕੱਟਾ ਦਿਖਾਵਾਂਗੇ, ਫੋਰ ਸੇਲ ਆ ਤੇ ਹੈਗਾ ਵੀ ਚੰਗੇ ਰਿਕਾਰਡ ਵਾਲਾ, ਦਿਖਾਊਂਗਾ ਨਾਲ ਉਹਦੀ ਮਦਰ ਵੀ। ਮੇਰਾ ਖਿਆਲ ਆ 19 ਸੂਏ ਸੂਪੀ ਬਾਈ ਕੋਲੇ ਹਜੇ ਵੀ ਬਰਕਰਾਰ ਆ। ਬਾਡੀ ਤੁਹਾਨੂੰ ਯਾਰ ਲੱਗੂ ਜਿਵੇਂ ਪੰਜਵਾਂ ਛੇਵਾਂ ਸੂਆ ਮੈਂਹ ਹੋਵੇ, ਪਰ ਸੂਏ 19 ਸੂਪੀ, ਬੀਮੇ ਵਾਸਤੇ ਬਾਈ ਕੋਲੇ ਗੱਭਣਾ, ਉਹ ਵੀ ਬਾਈ ਪੂਰੇ ਵੱਡੇ ਕੱਦ ਕਾਠ ਚ ਆ ਤੇ ਦੁੱਧ ਦੇ ਰਿਕਾਰਡ ਵੀ ਚੰਗੇ ਨੇ। ਤੇ ਉਸੇ ਦਾ ਇੱਕ ਕੱਟਾ ਬਾਈ ਨੇ ਅੱਜ ਸੇਲ ਕਰਨਾ, ਤੇ ਇੱਕੋ ਦੀ ਬਾਈ ਕੋਲੇ ਝੋਟੀ ਆ, ਉਹ ਨਾਟ ਫੋਰ ਸੇਲ ਆ, ਉਹ ਮੈਂ ਤੁਹਾਨੂੰ ਉਦਾਂ ਵੀਡੀਓ ਦੇ ਵਿੱਚ ਦਿਖਾ ਦੂੰਗਾ ਵੀ ਇਹ ਮੱਝ ਆ ਜਿਹੜੀ ਬੱਚੇ ਕਿਸ ਤਰ੍ਹਾਂ ਦੇ ਪਾਉਂਦੀ ਆ ਤੇ ਆਪਦੇ ਗੁਣ ਅੱਗੇ ਆਪਦੇ ਬੱਚਿਆਂ 'ਚ ਕਿਵੇਂ ਡੋਮੀਨੇਟ ਕਰਦੀ ਆ। ਤੇ ਅੱਜ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਕੱਟਾ ਵੀ ਦਿਖਾਵਾਂਗੇ। ਆਜੋ ਬਾਈ। ਹੋਰ ਬਾਈ ਕੀ ਹਾਲ ਹੈ?
ਵਧੀਆ ਜੀ, ਸਹੀ ਗੱਲ ਜੀ।
ਠੀਕ ਠਾਕ ਹੈ? ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਬਾਈ ਥੋੜਾ ਜਿਹਾ ਸੰਗਦਾ, ਬਾਈ ਕਹਿੰਦਾ ਕੱਟੇ ਦੇ ਪਹਿਲਾਂ ਆਪਾਂ 4-5 ਸੇਲ ਕਰਤੇ ਪਰ ਕੈਮਰੇ ਤੇ ਨਹੀਂ ਆਏ ਕਦੇ।
ਹਾਂ ਵਧੀਆ ਬਈ। ਆਪਾਂ ਬਈ ਕੱਟੇ ਵਾਲਿਆਂ ਨੂੰ ਨਹੀਂ ਵੇਚਿਆ, ਆਪਾਂ ਉਹੀ ਵੇਚੇ ਹੋਏ ਨੇ ਕੱਟੇ, ਰੱਖਣ ਵਾਲਿਆਂ ਨੂੰ ਡੈਰੀ 'ਚ ਬਈ, ਘਰੇ ਜਾਂ ਡੈਰੀ ਵਾਲੇ ਨੂੰ।
ਹਾਂ, ਵੀ ਰੱਖਣ ਵਾਲਿਆਂ ਨੂੰ ਵੇਚੇ ਨੇ, ਠੀਕ ਆ ਗੱਲ। ਤੇ ਬਾਕੀ ਸੱਜਣੋ ਯਾਰ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦੇਣਾ, ਕਿਉਂਕਿ ਜਿਹੜਾ ਇੱਕ ਬੁੱਲ ਹੁੰਦਾ ਉਹਦਾ ਬੜਾ ਅਹਿਮ ਯੋਗਦਾਨ ਹੁੰਦਾ ਬਾਈ ਨਸਲ ਸੁਧਾਰ 'ਚ, ਕਿਉਂਕਿ ਜੇ ਆਪਾਂ 8-10 ਕਿਲੋ ਵਾਲੀ ਦਾ ਬੁੱਲ ਰੱਖਦੇ ਆ ਪਿੰਡ 'ਚ, ਉਹ ਆਪਾਂ ਸਾਰੀ ਪਿੰਡ ਦੀ ਤਕਰੀਬਨ ਨਸਲ ਵਿਗਾੜਨ ਦੇ ਜ਼ਿੰਮੇਵਾਰ ਹੋ ਜਾਂਦੇ ਹਨਾ, ਉਹ ਚੀਜ਼ ਦੇ ਆਪਾਂ ਜ਼ਿੰਮੇਵਾਰ ਹੁੰਦੇ ਆ, ਕਿਉਂਕਿ ਜਦੋਂ ਬਾਈ
ਹਾਂ ਬਈ, ਸਹੀ ਗੱਲ ਆ ਬਈ, ਸਹੀ। ਹਾਂ ਬਈ, ਚੀਜ਼ ਰੱਖੋ ਤਾਂ ਬਈ ਚੰਗੀ ਰੱਖੋ ਨਾ, ਮਾੜੀ ਚੀਜ਼ ਦਾ ਕੋਈ ਫਾਇਦਾ ਨਹੀਂ।
ਹਾਂ, ਕਿਉਂਕਿ ਚੰਗਾ ਬੁੱਲ ਚੰਗੇ ਮਾਦਰ ਫਾਦਰ ਦੇ ਰਿਕਾਰਡ ਵਾਲਾ ਜੇ ਆਪਾਂ ਆਪਣੇ ਪਿੰਡ ਦੇ ਵਿੱਚ ਲੈ ਕੇ ਆਉਂਦੇ ਆ ਬਾਈ, ਆਉਣ ਵਾਲੇ 4 ਕੁ ਸਾਲਾਂ 'ਚ ਉਹ ਵਧੀਆ ਯਾਰ ਟੌਪ ਦੀ ਨਸਲ ਤਿਆਰ ਕਰ ਦਿੰਦਾ 10-12 ਕਿਲੋ ਵਾਲੀਆਂ ਮੈਸਾਂ ਚੋਂ। ਕਿਉਂਕਿ ਜੇ ਮੈਂ ਗੱਲ ਕਰ ਲਾਂ ਹਰਿਆਣੇ ਦੇ ਬੰਦੇ ਨੇ, ਜਿਹੜੇ ਹਰਿਆਣੇ ਦੀਆਂ ਪੰਚਾਇਤਾਂ ਨੇ ਬਾਈ, ਉਹ ਉਧਰ ਜਾਨਵਰ ਚੰਗਾ ਕਾਹਤੋਂ ਆ? ਉਹਨਾਂ ਦੇ ਬਾਈ ਜਿਹੜੇ ਪੰਚਾਇਤਾਂ ਨੇ ਉਹਨਾਂ ਦਾ ਬੜਾ ਅਹਿਮ ਯੋਗਦਾਨ ਆ।
ਹਾਂ ਬਈ, ਉਧਰ ਹੈਗਾ।
ਉਹ ਪਿੰਡ ਦੇ ਵਿੱਚ ਚੰਗਾ ਬੁਲੀ ਕਿਤੋਂ ਡੋਮੀਨੇਟ ਬੁੱਲ ਸਾਰੇ ਰਿਕਾਰਡ ਦੇਖ ਕੇ ਚੋ ਕੇ ਫੇਰ ਲਿਆ ਕੇ ਬਾਈ ਪਿੰਡ ਦੇ ਵਿੱਚ ਛੱਡਦੇ ਨੇ, ਤਾਂ ਕਰਕੇ ਉਧਰ ਨਸਲ ਚੰਗੀ ਆ।
ਆਪਣੇ ਕਨੀ ਬਈ ਇਹ ਧਿਆਨ ਨਹੀਂ ਦਿੰਦੇ ਇਹ ਚੀਜ਼ਾਂ ਦਾ, ਉਧਰ ਧਿਆਨ ਬਹੁਤ ਜ਼ਿਆਦਾ ਆ ਪਸ਼ੂ ਵਾਲੇ ਪਾਸੇ।
ਆਪਣੇ ਹਾਂ, ਕਿਉਂਕਿ ਆਪਣੇ ਕਨੀ ਧਿਆਨ ਬਾਈ ਐਂ ਵੀ ਨਹੀਂ ਹੁੰਦਾ, ਆਪਾਂ ਸਰਪੰਚ ਦੀ ਪਹਿਲੀ ਤੁੱਕੀ ਕੱਢ ਦਿੰਦੇ ਆ, 25-30 ਲੱਖ ਰੁਪਇਆ ਲਵਾ ਕੇ ਜਿਤਿਆ ਦਿੰਦੇ ਆ, ਉਹਦੇ ਕਰਕੇ ਵੀ ਹੋ ਜਾਂਦਾ ਹਨਾ।
ਹਾਂ, ਇਹ ਤਾਂ ਹੈਗਾ ਬਈ, ਹਾਂ।
ਤੇ ਬਾਕੀ ਮੈਂ ਬੇਨਤੀ ਵੀ ਕਰੂੰਗਾ, ਕਿਉਂਕਿ ਸਰਪੰਚ ਸਾਹਿਬ ਬਾਹਲੇ ਪਿੰਡਾਂ ਦੇ ਮੈਨੂੰ ਫੋਨ ਵੀ ਕਰਦੇ ਹੁੰਦੇ ਆ ਤੇ ਵੀਡੀਓ ਵੀ ਦੇਖਦੇ ਆ, ਉਹਨਾਂ ਅੱਗੇ ਬੇਨਤੀ ਕਰੂੰਗਾ ਵੀ ਇਹ ਕੱਟਾ ਤੁਹਾਡੇ ਪਿੰਡ ਦੀ ਨਸਲ ਵੀ ਸੁਧਾਰ ਸਕਦਾ ਜੇ ਕਿਸੇ ਸੱਜਣ ਨੇ ਲੈ ਕੇ ਜਾਣਾ, ਚੰਗੇ ਰਿਕਾਰਡ ਵਾਲਾ, ਸਾਰੀਆਂ ਚੀਜ਼ਾਂ ਦੀ ਬਾਈ ਹੋਰੀ ਗਾਰੰਟੀ ਦੇਣਗੇ। ਲੋਕਲ ਕਿਸਾਨ ਨੇ, ਕੋਈ ਬਾਈ ਹੋਰਾਂ ਦਾ ਸੱਜਣੋਂ ਵਪਾਰ ਦਾ ਕੰਮ ਨਹੀਂ। ਲੈ ਗੱਲਾਂ ਬਾਤਾਂ ਦਾ ਕੰਮ ਤਾਂ ਬਾਹਲਾ ਲੰਬਾ ਹੋ ਜੂ। ਲੈ ਕੱਟਾ ਦਿਖਾ ਦਈਏ ਇੱਕ ਵਾਰੀ, ਲੈ ਤਰਸੇ ਤੇ ਮਾਰ ਦੇ ਕੈਮਰਾ। ਆਹ ਕੱਟਾ ਤੇ ਇਹਦੀ ਮਾਦਰ ਵੀ ਦਿਖਾਊਂਗਾ ਮੈਂ ਇੱਕ ਵਾਰੀ ਬਰੀਕੀ ਨਾਲ ਦਿਖਾ ਦੇ ਸੱਜਣਾ। ਸਿੰਗ ਸੁੰਗਾ ਨਾ ਜਿਹੜਾ ਸਿੰਗ ਸੁੰਗ ਤਾਂ ਐਨ ਬਣੂਗਾ ਰਿੰਗ ਸਿੰਗ, ਥੋੜਾ ਜਿਹਾ ਘਬਰਾਉਂਦਾ ਜ਼ਰੂਰ ਆ ਬਾਹਰਲੇ ਬੰਦਿਆਂ ਤੋਂ ਬਈ। ਐ ਨੂੰ ਕਰਦੇ ਫੇਸ, ਹਾਂ ਫੇਸ ਕੁਆਲਿਟੀ ਦਿਖਾ ਦੇ ਮਾੜੀ, ਜਿਆਦੇ ਧੱਕਾ ਨਾ ਕਰ, ਐ ਬੋਚ ਕੇ ਦਿਖਾ ਦੇ।
ਕੋਈ ਡਰਦਾ ਨਹੀਂ।
ਲੈ ਕੱਟਾ ਸੱਜਣੋ ਚੰਗਾ ਪੂਰਾ ਮੋਹਰਾ ਨਸਲ ਚ ਪੈਂਦਾ, ਮੇਰਾ ਖਿਆਲ ਆ ਪੂਛ ਦੇ ਵਿੱਚ 2-4 ਵਾਲ ਹੀ ਵਾਈਟ ਹੋਣਗੇ।
ਹਾਂ ਬਈ, ਦੋ ਕਬਾਲੀ ਨੇ ਚਿੱਟੇ।
ਲੈ ਬਾਈ ਐ ਨੂੰ ਹੋ ਜਾ ਤਰਸ, ਸਾਰੀ ਆ ਸੋ ਸਾਰੀ ਬਾਡੀ ਬੂਡੀ ਦਿਖਾ ਦੇ ਇਹਦੀ, ਓਏ ਕੱਦ ਕਾਠ ਵੀ ਦਿਖਾ ਦੇ ਨੇੜੇ ਲਾ ਕੇ ਸਮਾਰ ਕੇ। ਬਾਈ ਉਮਰ ਕਿੰਨੀ ਹੋ ਗਈ ਇਹਦੀ?
ਇਹ 14 ਮਹੀਨੇ ਦਾ ਬਾਈ, 15 ਨੂੰ ਲੱਗ ਗਿਆ।
ਅੱਛਾ, ਕੁੱਲ 14 ਮਹੀਨਿਆਂ ਦਾ, ਕੱਦ ਸਾਲ ਡੂਢ 2 ਸਾਲ ਵਾਲੇ ਕੱਟੇ ਜਿੱਡਾ ਕਰੀ ਖੜਾ ਹਨਾ।
14 ਮਹੀਨੇ ਦਾ ਬਈ। ਬਈ ਖੁੱਲਾ ਦੁੱਧ ਚੁੰਗਿਆ ਹੋਏ ਨੇ, ਪੂਰਾ ਸ਼ੌਂਕ ਨਾਲ ਪਲਿਆ ਹੋਇਆ, ਪੂਰਾ ਸ਼ੌਂਕ ਨਾਲ ਬਾਈ ਜਮਾ।
ਅੱਛਾ, ਪੂਰੇ ਸ਼ੌਂਕ ਨਾਲ ਤਿਆਰ ਕਰਦੇ ਆ ਜਾਨਵਰ ਬਾਕੀ।
ਆਹ ਝੋਟੀ ਆ ਬਈ, ਆਹ ਦੇਖ ਲਓ, ਇਹ ਵੀ ਪੂਰੇ ਸ਼ੌਂਕ ਨਾਲ ਪਲੀ ਆ।
ਅੱਛਾ, ਤਾਂ ਝੋਟੀ ਵੀ ਦਿਖਾਵਾਂਗੇ। ਇਹਦੀ ਮਾਂ ਦਾ ਕਿਹੜਾ ਸੂਆ ਹੁਣ?
19 ਸੂਏ ਸੂਪੀ ਬਾਈ, 20ਵੇਂ ਵਾਸਤੇ ਗੱਭਣਾ।
ਦੁੱਧ ਕਿੰਨਾ ਦਿੱਤਾ ਪੀਕ ਲੈਵਲ ਤੇ?
ਪਹਿਲਾਂ ਬਈ ਉਹ 19 ਲੀਟਰ ਤੋਂ ਜਮਾ ਘਟੀ, ਹੁਣ ਉਹ ਉਮਰ ਦੇ ਹਿਸਾਬ ਤੇ ਉਹ 16 ਲੀਟਰ ਤੇ ਚੱਲ ਰਹੀ ਆ।
ਅੱਛਾ, 19 ਸੂਏ ਸੂ ਕੇ ਵੀ 16 ਲੀਟਰ ਤਿਆਰ, 16 ਕਿਲੋ ਦੰਦੀ ਆ।
ਹਾਂ ਬਾਈ, ਤਿਆਰ ਆ ਬਾਈ।
ਹੁਣ ਕਿੰਨੇ ਚਿਰ ਦੀ ਸੂਈ ਹੋ ਗਈ?
ਉਹ ਬਾਈ ਹੁਣ ਉਹਨੂੰ ਚੌਥਾ ਮਹੀਨਾ, ਤੀਜਾ ਚੌਥਾ ਮਹੀਨਾ ਹੋ ਗਿਆ ਕੋਈ।
ਲੈ ਤਰਸ ਇਹਦੀ ਮਾਦਰ ਵੀ ਦਿਖਾ ਦੇ ਬਾਈ ਸਮਾਰ ਕੇ, ਉਹ ਥਣਾ ਦਾ ਗੈਪ ਗੂਪ ਵੀ ਦਿਖਾ ਦੇ ਇਹਦਾ ਵੀ। ਇਹਨੂੰ 3-4 ਮਹੀਨੇ ਹੋ ਗਏ ਸੂਈ ਨੂੰ।
ਹਾਂ, ਚੌਥਾ ਮਹੀਨਾ ਲੱਗ ਗਿਆ ਵੀਰ।
ਅੱਛਾ, ਚੌਥਾ ਮਹੀਨਾ ਲੱਗ ਗਿਆ, ਗੱਭਣ ਵੀ ਆ ਹੁਣ।
ਹਾਂ ਹਾਂ, ਮਹੀਨੇ ਕੁ ਦੀ ਗੱਭਣਾ, ਮਹੀਨੇ ਤੋਂ 5-4 ਦਿਨ ਘੱਟ ਹੋਣੇ ਬਈ।
ਅੱਛਾ, ਤਾਜੀ ਮੰਨ ਲਾ ਵੀ ਹੁਣ 16 ਕਿਲੋ, ਹੁਣ ਕਿੰਨਾ ਕੁ ਦਿੰਦੀ ਹੈ? ਕਿੰਨਾ ਤਿਆਰ ਹੋਣਾ?
ਹੁਣ ਜਿਹੜਾ ਹੋਊਗਾ ਬਈ 15 ਲੀਟਰ ਦੁੱਧ ਖੁੱਲਾ ਖੁੱਲਾ ਬਈ।
ਹਜੇ ਵੀ 15 ਕਿਲੋ ਪਲੱਸ।
ਇੱਕ ਹੋਰ ਆ ਬਈ, ਲੇਟੀ ਦੇ ਦੁੱਧ ਕੱਢ ਦਿੰਦਾ ਸੀ, ਲੇਟੀ ਧਰੀ ਪਈ ਆ ਕੱਲੀ ਲੇਟੀ, ਕੁਛ ਨਹੀਂ ਪਾਉਂਦਾ ਇਹਨੂੰ।
ਹਾਂਜੀ, ਅੱਛਾ, ਕੱਲੀ ਲੇਟੀ ਤੇ। ਜੇ ਸੱਜਣੋ ਇਹ ਹਰਿਆਣੇ ਵਾਲੇ ਕਿਸੇ ਸੱਜਣ ਕੋਲੇ
ਆ ਬਈ ਹਰਾ ਪਿਆ, ਹਰਾ ਲੇਟੀ ਕੱਲੀ, ਉਹ ਬੱਠਲ ਚ ਪਈ ਆ, ਉਹ ਵੀ ਦੇਖ
ਆ ਜਾ ਲੈ ਆ, ਉਰਾਂ ਲੈ ਆ। ਜੇ ਸੱਜਣੋ ਯਾਰ ਇਹਦੀ ਮਾਂ ਕਿਸੇ ਹਰਿਆਣੇ ਵਾਲੇ ਚੋਬਰ ਕੋਲੇ ਹੁੰਦੀ, ਇਹਦਾ ਕੱਦ ਕਾਠ ਤੁਸੀਂ ਬਾਡੀ ਬੂਡੀ ਦੇਖ ਲਓ, ਇਹਨੇ ਬਾਈ ਉਧਰਲੀ ਖੁਰਾਕ ਤੇ ਦੁੱਧ 22-23 ਕਿਲੋ ਦੇਣਾ ਸੀ।
ਬਾਈ। ਕਹਿਣਾ ਤੇ ਉਧਰਲੇ ਨੂੰ ਕਹਿੰਦੇ ਵੀ ਚੌਥੇ ਪੰਜਵੇਂ ਸੂਏ, ਆਪਾਂ ਇਹਨੂੰ ਸਹੀ ਦੱਸਦੇ ਆ। ਸਾਰੇ ਪਿੰਡ ਚ ਰਿਕਾਰਡ ਪੁੱਛ ਲਏ ਮੈਂ ਇਹਦਾ, ਸਾਰੇ ਪਿੰਡ ਚ ਬਈ, ਜੀ ਤੋਂ ਮਰਜੀ, ਬੱਚੇ ਬੱਚੇ ਤੋਂ ਪਤਾ ਬਈ ਘਰ ਦੀ ਬਈ।
ਹਾਂ, ਅੱਛਾ ਜੀ, ਜੀ ਤੋਂ ਮਰਜ਼ੀ ਪੁੱਛ ਲੈ, ਪੁਰਾਣੀ ਘਰ ਦੀ ਜੰਪਲ ਆ ਆਪਣੀ। ਲੈ ਸੱਜਣੋ ਏਸੇ ਦਾ ਕੱਟਾ ਬਾਈ ਕੋਲੇ ਫੋਰਸ ਲੈ। ਕੱਟੇ ਦੀ ਮਾਦਰ ਤਾਂ ਆਪਾਂ ਨੇ ਮਾਂ ਤਾਂ ਦੇਖ ਲਈ, ਇਹਦਾ ਬਾਪ ਕਿਹੜਾ ਬਾਈ?
ਇਹਦਾ ਰੁਸਤਮ ਹਿੰਦ ਜੀ।
ਰੁਸਤਮੇ-ਹਿੰਦ। ਉਹ ਚੀਜ਼ ਦੀ ਆਪਣੀ ਕੋਈ ਗਾਰੰਟੀ ਵਾਰੰਟੀ ਕੋਈ ਸੱਜਣਾ?
ਹਾਂਜੀ ਹਾਂ ਬਈ, ਗਾਰੰਟੀ ਆ ਬਈ, ਭਾਵੇਂ ਟੈਸਟ ਕਰਾ ਲੇਦਾ, ਗਾਰੰਟੀ ਆ ਬਈ।
ਅੱਛਾ, ਚਾਹੇ ਕੋਈ ਬੰਦਾ ਡੀਐਨਏ ਕਰਾ ਲੇ।
ਕਰਾ ਲੇ ਬਈ, ਕਰਾ ਲੇ, ਜਮਾ ਗਾਰੰਟੀ ਆ।
ਲੈ ਤਰਸ ਕੱਟਾ ਦਿਖਾਈ ਆ ਨਾਲ ਨਾਲ ਸਾਨੂੰ, ਚਾਹੇ ਘੱਟ ਘੱਟ ਦਿਖਾ ਦੇ ਯਾਰ। ਐਟਮ ਜਿਵੇਂ ਬਾਈ ਨੇ ਫੋਨ ਤੇ ਦੱਸਿਆ ਸੀ ਨਾ, ਕਹਿੰਦਾ ਯਾਰ ਰੂਹ ਖੁਸ਼ ਹੋ ਜੂਗੀ। ਬਾਕੀ ਸੱਜਣੋ ਯਾਰ ਰੂਹ ਵੀ ਖੁਸ਼ ਹੋ ਗਈ ਬਾਈ ਦਾ ਕੱਟਾ ਦੇਖ ਕੇ, ਪੂਰੀ ਟੌਪ ਕੁਆਲਿਟੀ ਦਾ। ਤੇ ਮਾਦਰ ਇਹਦੀ ਤੁਹਾਨੂੰ ਦਿਖਾਤੀ, ਪਿੰਡ ਚੋਂ ਬਾਈ ਕਹਿੰਦਾ ਜੀਤੋਂ ਮਰਜ਼ੀ ਰਿਕਾਰਡ ਪੁੱਛ ਲਿਓ। ਤੇ ਇਹਦੇ ਫਾਦਰ ਦੀ ਆਪਣੀ ਗਾਰੰਟੀ ਹੋਊ, ਕਹਿੰਦਾ ਚਾਹੇ ਡੀਐਨਏ ਟੈਸਟ ਕਰਾ ਲਿਓ, ਉਹਦੇ ਜੇ ਨਾ ਵੀ ਆਪਣਾ ਗਲਤ ਗੱਲ ਨਿਕਲਦੇ ਆ ਬਾਈ ਯਾਰ ਉਹਦੇ ਜ਼ਿੰਮੇਵਾਰ ਨੇ, ਬਕਾਇਦਾ ਇਨਾਮ ਵੀ ਦੇਣਗੇ ਸੱਜਣ ਨੂੰ।
ਉਹ ਗਾਰੰਟੀ ਹੈ ਬਈ, ਉਹ ਗਾਰੰਟੀ ਹੈ ਬਈ। ਆਪਾਂ ਆਪ ਜ਼ਿੰਮੇਵਾਰ ਆ ਬਈ ਇਹਦੇ। ਖੋਲ ਬਈ।
ਪਰ ਇਹ ਚੀਜ਼ ਹੈ, ਚੀਜ਼ ਸਹੀ ਹੈ, ਇੱਕ ਨੰਬਰ ਹੈ। ਤੇ ਜੇ ਇਹਦੀ ਨਾ ਸੱਜਣੋ ਜਿਹੜੀ ਚਮੜੀ ਚੁਮੜੀ ਆ, ਜਮੀ ਬਰੀਕ ਚਮੜੀ ਦਾ, ਨੇੜੇ ਲਾ ਕੇ ਦਿਖਾ ਦੀ ਬਾਈ, ਬਿਲਕੁਲ ਪਤਲੇ ਚਮੜੇ ਦਾ। ਤੇ ਹੈਗਾ ਵੀ ਜੈਡ ਬਲੈਕ ਆ, ਦੋ ਚਾਰ ਵਾਲ ਇਹਦੀ ਪੂੰਛ ਚ ਬੈਠ ਨੇ।
ਦੋ ਕਬਾਲ ਹੈਗੇ ਬਈ ਪੂਛ ਬਸ ਫੁੱਲ
ਆ ਤੋਰੀ ਬਾਈ ਖੋਲ ਕੇ ਇੱਕ ਵਾਰੀ, ਇਹ ਤੁਰਪੂਗਾ ਹਨਾ, ਡਰਦਾ ਥੋੜਾ ਜਿਹਾ। ਲੈ ਤਰਸ ਦੂਰੋਂ ਦਿਖਾ ਦੀ ਓਏ, ਉਰਲੇ ਬੰਨੇ ਆ ਜਾ, ਐ ਲੰਬਾਈ ਲੰਬੂਈ ਦਿਖਾ ਦੀ ਜਦੋਂ ਇਹਦੀ ਜਾਊਗਾ ਕੱਟੇ ਦੀ। ਨੇੜਿਓਂ ਫੜ ਕੇ ਤੋਰ ਦੇ ਬਾਈ, ਭੱਜੂਗਾ ਦੂਰ। ਅੱਛਾ ਲੈ ਸੱਜਣੋ, ਹੱਥ ਤੁਰਦੇ ਦੀ ਜੱਜਮੈਂਟ ਕਰ ਲਿਓ, ਥੋੜਾ ਜਿਹਾ ਵਗ ਜਾ, ਨੇੜੇ ਦਿਖਾ ਦੇ, ਭੱਜਦਾ ਥੋੜਾ, ਮੋੜ ਲਿਆ ਬਾਈ, ਮੋੜ ਲਿਆ, ਕੋਈ ਗੱਲ ਨਹੀਂ।
ਥੋੜਾ ਮੈਂ ਹਿੱਸਾ ਕਰ
ਹਾਂ ਥੋੜਾ ਜਿਹਾ ਸਾਈਡ ਨੂੰ, ਸਾਈਡ ਤੇ ਖੜ ਜਾ, ਜਦੋਂ ਉਧਰੋਂ ਆਊਗਾ ਉਦੋਂ ਦਿਖਾ ਦੀ। ਹੱਲੇ ਹੱਲੇ ਆ ਬਾਈ, ਕੋਈ ਨਹੀਂ।
ਬੜਾ ਤੂੰ ਸਾਈਡ ਤੇ ਹੋਈ ਵੀਰੇ, ਥੋੜੀ ਨਹੀਂ ਆ ਜਾ।
ਲੈ ਸੱਜਣੋ ਡਰਦਾ ਜ਼ਰੂਰ ਆ ਥੋੜਾ ਜਿਹਾ, ਪਰ ਜੇ ਉਹੀ ਗੱਲ ਆ ਵੀ ਚੀਜ਼ ਆ ਨਾ ਯਾਰ, ਜਿਹੜੀ ਚੀਜ਼ ਤੁਹਾਨੂੰ ਕੈਮਰੇ 'ਚ ਨਜ਼ਰ ਆ ਰਹੀ ਆ, ਉਹੀ ਗੱਲ ਆ ਵੀ ਨੁਕਰੇ ਬਸ਼ੇਰਾ ਵੀ ਕਹਿ ਸਕਦੇ ਆ ਯਾਰ ਆਪਾਂ, ਨੁਕਰੇ ਬਸ਼ੇਰੇ ਵਾਲੀ ਚਾਲ ਢਾਲ ਆ ਕੱਟੇ ਦੀ। ਥੋੜਾ ਜਿਹਾ ਡਰਦਾ ਕਿਉਂਕਿ ਬਾਈ ਹੋਰਾਂ ਕੋਲੇ ਮੇਰਾ। ਲੈ ਸੱਜਣੋ ਕੱਟਾ ਤੋੜ ਕੇ ਤੁਹਾਨੂੰ ਦਿਖਾਤਾ, ਡਰਦਾ ਥੋੜਾ ਜਿਹਾ। ਇੱਕ ਵਾਰੀ ਨਾ ਜਿਹੜੇ ਮੇਨ ਇਹਦੇ ਹੁੰਦੇ ਨੇ ਟੈਸਟੀਕਲ ਦਾ ਤਰਸ, ਟੈਸਟੀਕਲ ਵੀ ਦਿਖਾ ਦੇ ਬਾਈ ਨੇੜੇ ਲਾ ਕੇ, ਕਿਉਂਕਿ ਇਹਨਾਂ ਦਾ ਆਕਾਰ ਬਾਈ ਜੇ ਟੇਢਾ ਹੋਵੇ ਹਨਾ ਥੋੜਾ ਜਿਹਾ, ਉਹ ਫਿਰ ਲੇਵੇ ਸਹੀ ਨਹੀਂ ਬਣਦੇ ਹਨਾ, ਬੱਚਿਆਂ ਦੇ ਲੇਵੇ ਸਹੀ ਨਹੀਂ ਬਣਦੇ।
ਸਹੀ ਨਹੀਂ ਬਣਦੇ ਬਈ। ਹਾਂ
ਤੇ ਸੱਜਣੋ ਪੂਰੇ ਚੌੜੇ ਟੈਸਟੀਕਲ ਨੇ।
ਪੂਰਾ ਸਾਫ ਆ ਬਈ ਟੈਸਟੀਕਲ ਦਾ।
ਤੇ ਜਿਹੜੀ ਟੈਸਟੀਕਲ ਦੀ ਯਾਰ ਬਣਾਵਟ ਨਾ, ਉੱਤੇ ਤੋਂ ਪੂਰੀ ਚੌੜੀ, ਥੱਲੇ ਨੂੰ ਤਿੱਖੀ ਹੁੰਦੀ ਆਉਂਦੀ ਆ। ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਨਾ ਵੀ ਜਿਹੜਾ ਥਣ ਹੁੰਦਾ ਜਾਨਵਰ ਦਾ, ਝੋਟੀ ਦਾ, ਉੱਤੇ ਤੋਂ ਮੋਟੀ ਜੜ, ਹਾਂ ਜੜ ਉਹਦੀ ਮਜ਼ਬੂਤ ਤੇ ਅੱਗਿਓਂ ਤਿੱਖਾ ਹੋਵੇ, ਉਹ ਗੱਲਬਾਤ ਆ ਬਾਈ।
ਆ ਦੇਖ ਲੈ ਬਈ, ਚਾਰ ਵਾਲ ਨੇ ਜਿਵੇਂ
ਤੇ ਮੇਨ ਗੱਲ ਆ ਨਾ ਜਿਹੜੀ ਯਾਰ, ਠੰਡਾ ਸੀਲ ਬਥੇਰਾ, ਪਰ ਸਾਡੇ ਤੋਂ ਬਾਹਰ ਦੇ ਬੰਦੇ ਹੋਣ ਕਰਕੇ ਡਰਦਾ ਹਨਾ ਜਿਵੇਂ।
ਬਈ, ਇੱਕ ਸੱਪੜ ਤੇ ਨਹੀਂ ਅੱਪੜ ਜਾਂਦੇ, ਟੋਬੇ ਤੇ ਨੇ, ਘਰੇ ਹੀ ਹੁੰਦੀਆਂ ਨੇ ਬਈ।
ਅੱਛਾ ਛੱਪੜ ਤੇ ਲੈ ਕੇ ਘਰੀ ਲੈ ਕੇ ਜਾਣਾ।
ਹਾਂ
ਉਮਰ ਇਹਦੀ 14 ਮਹੀਨੇ ਹੋ ਗਈ, 15ਵਾਂ ਲੱਗ ਗਿਆ।
14 ਮਹੀਨੇ। ਹਾਂ ਬਈ, 15ਵਾਂ ਲੱਗ ਰਿਹਾ। ਹਾਂ ਬਈ,
ਲੈ ਸੱਜਣੋ ਬਾਈ ਨੂੰ ਇਹਦਾ ਰੇਟ ਰੂਟ ਵੀ ਪੁੱਛਾਂਗੇ। ਹੁਣ ਆਪਾਂ ਏਸੇ ਦੀ ਭੈਣ ਦਿਖਾ ਦੇਣਾ, ਇਹਦੇ ਤੇ ਵੀ ਮਾਰਦੇ ਕੈਮਰਾ। ਇਹ ਫੋਰ ਸੇਲ ਨਹੀਂ ਹੈਗੀ, ਕੱਲਾ ਕੱਟਾ ਬਕਾਊ ਆ ਬਾਈ ਕੋਲੇ। ਇਹਦੀ ਕਿੰਨੀ ਕੁ ਉਮਰ ਆ ਬਾਈ?
ਇਹ ਬਈ 2.5 ਸਾਲਾਂ ਤੋਂ ਉੱਤੇ ਹੋ ਗਿਆ ਮਹੀਨਾ ਕਿ।
ਮਹੀਨਾ ਕੁੱਤੇ।
ਹਾਂ ਇਹਨੂੰ ਸੱਤਵਾਂ ਲੱਗ ਰਿਹਾ ਵੀਰੇ।
ਗੱਬਣ ਕਿੰਨੇ ਟਾਈਮ ਦੀ ਆ? 7ਵਾਂ ਮਹੀਨਾ।
ਹਾਂ
ਫਿਰ ਮੇਰਾ ਖਿਆਲ ਆ ਦੋ ਦੰਦ ਚ ਹੀ ਸੂਪੂ ਬਾਈ ਇਹ।
ਸੂਪੂ ਬਈ। ਹਾਂ ਜਿੰਨੀਆਂ ਝੋਟੀਆਂ ਸੁਣੀਆਂ ਸਾਰੀਆਂ ਇਹਦੇ ਐਡੀ ਉਮਰ ਦੀ ਸੁਣੀਆਂ ਨੇ।
ਆ ਦੋ ਦੰਦ ਚ ਸੱਜਣੋ ਇਹ ਸੂਪੂ। ਅੱਛਾ ਕਿੰਨਾ ਕੁ ਕੱਢਿਆ ਪਹਿਲਾਂ ਨੇ ਦੁੱਧ ਦੀਆਂ ਝੋਟੀਆਂ ਨੇ ਜੇ ਗੱਲ ਕਰ?
ਹਾਂ ਬਈ 14-15 ਲੀਟਰ ਦੁੱਧ।
ਅੱਛਾ 14-15 ਤੋਂ ਸਟਾਰਟ ਹੁੰਦੀਆਂ ਨੇ।
ਹਾਂ ਪਿਓਰ ਹਰੇ ਆਈਆਂ ਨੇ ਪੰਜਾਬ ਦੀਆਂ, ਆਪਾਂ ਹਰਿਆਣੇ ਦੀ ਨਹੀਂ ਕਹਿ ਸਕਦੇ, ਪਿਓਰ ਪੰਜਾਬ।
ਅੱਛਾ ਲੈ ਸੱਜਣੋ ਬਾਈ ਕੋਲੇ ਪੁਰਾਣਾ ਖਾਣਾ ਸਾਂਭਿਆ ਹੋਇਆ, ਕੋਈ ਹਰਿਆਣੇ ਚੋਂ ਮੱਝ ਲੈ ਕੇ ਨਹੀਂ ਇਹ ਬਰੀਡ ਤਿਆਰ ਕਰੀ, ਇਹ ਘਰ ਦੀ ਬਰੀਡ ਆ ਜਿਹੜੀ 14-15 ਤੋਂ ਸਟਾਰਟ ਹੁੰਦੀ ਆ।
ਕੋਈ ਨਹੀਂ ਬਈ।
ਤੁਰਪੂਗੀ ਬਾਈ ਇਹ ਖੋਲ ਕੇ?
ਹਾਂ ਤੁਰਪੂ ਬਈ,
ਲੈ ਖੋਲ ਕੇ ਤੋਰ ਦੇ ਤਰਸ, ਬੋਚ ਕੇ ਦਿਖਾ ਦੀ ਇਹਦੇ ਵੀ ਲਾ ਕੇ ਨੇੜੇ ਕੈਮਰਾ ਕੁਮਰਾ। ਤੇ ਉਮਰ ਦੇ ਲਿਹਾਜ਼ ਨਾਲ ਯਾਰ ਇਹਦਾ ਕੱਦ ਕਾਠ ਬਾਹਲਾ ਉੱਚਾ, ਇਹਦੀ ਮਦਰ ਦੇ ਤਕਰੀਬਨ ਤਕਰੀਬਨ ਬਰਾਬਰ ਦਾ ਹੀ ਕੱਦ ਆ ਇਹਦਾ, ਹੁਣ 19-21 ਦਾ ਫਰਕ ਆ।
ਉਹਨੂੰ ਤਾਂ ਛੱਡੂ ਬਈ।
ਤੇ ਬਣਾਵਟ ਬਣੂਵਟ ਇਹਦੀ ਵੀ ਚੰਗੀ ਆ ਪੂਰੀ। ਬਾ ਘੁਮਾ ਲਿਆ ਬਾਈ।
ਬਸ ਥੋੜਾ ਜਿਹਾ ਡਰਦੇ ਜ਼ਰੂਰ ਨੇ ਜਾਨਵਰ ਸੱਜਣੋ, ਕਿਉਂਕਿ ਬਾਹਰੋਂ ਕੋਈ ਬੰਦਾ ਨਹੀਂ ਆਉਂਦਾ ਬਾਈ ਹੋਰਾਂ ਕੋਲੇ। ਤੇ ਉਹੀ ਗੱਲ ਆ ਵੀ ਇਹ ਕਰੋੜਾਂ ਦਾ ਪਸ਼ੂ ਧਨ ਆ ਜਿਹੜਾ ਤੁਹਾਨੂੰ ਅੱਜ ਮੈਂ ਆਪਣੇ ਕੈਮਰੇ ਤੇ ਕੈਦ ਕਰਕੇ ਦਿਖਾ ਰਿਹਾ। ਜੇ ਇਹੀ ਪਸ਼ੂ ਧਨ ਹਰਿਆਣੇ 'ਚ ਹੋਵੇ ਨਾ, ਕਰੋੜਾਂ ਦਾ ਪਸ਼ੂ ਧਨ ਆ। ਉਹੀ ਗੱਲ ਆ, ਮੈਂ ਪੰਜਾਬ ਵਾਲੇ ਸੱਜਣਾਂ ਨੂੰ ਕਹਿਣਾ ਵੀ ਹੁੰਨਾ ਵੀ ਜਦੋਂ ਨਾ ਤੁਸੀਂ ਸੱਜਣੋ ਸੀਮਨ ਲਵਾਉਣੇ ਹੋ, ਟੀਕਾ ਭਰਾਉਣੇ ਹੋ ਜਾਨਵਰ ਦੇ, ਥੋੜਾ ਜਿਹਾ ਚੰਗਾ ਭਰਾਉਣ ਦੀ ਕੋਸ਼ਿਸ਼ ਕਰਿਆ ਕਰੋ ਵੀ 100 200 ਪਿੱਛੇ ਟੀਕਾ ਮਾੜਾ ਨਾ ਭਰਾਇਆ ਕਰੋ, ਹਨਾ।
ਹਾਂ ਬਈ, 1000 15 16,000 ਭਰਾਓ ਯਾਰ, ਟੀਕਾ ਘੱਟ ਨਾ ਭਰਾਓ ਬਈ, ਚੰਗਾ ਭਰਾਓ।
ਹਾਂ, ਚੰਗਾ ਟੀਕਾ ਚੰਗਾ ਭਰਾਓ ਪੂਰਾ। ਲੈ ਇਹ ਇਹਦੀ ਭੈਣ ਆ ਗਈ ਕੱਟੇ ਦੀ, ਤੇ ਹੁਣ ਇਹਦੀ ਮਦਰ ਵੀ ਤੁਹਾਨੂੰ ਮੈਂ ਉਧਰ ਦਿਖਾਤੀ। ਲੈ ਬਾਈ, ਉਹਨੂੰ ਵੀ ਖੋਲ ਕੇ ਤੋਰ ਦੇ ਇੱਕ ਵਾਰੀ। ਸਿੰਗ ਬਾਈ ਕਹਿੰਦਾ ਇਹਦੀ ਮਦਰ ਦਾ ਵੀ ਛੋਟਾ ਸੀ ਜਦੋਂ ਗੱਲਬਾਤ ਹੋਈ ਆ ਬਾਈ ਨਾਲ, ਕਿਉਂਕਿ ਸੂਏ ਵੀ ਹੁਣ 19 20 ਹੋਊਗੀ, ਉਹ ਹਿਸਾਬ ਨਾਲ ਸਿੰਗ ਵੱਡਾ ਹੁੰਦਾ ਜਾਂਦਾ।
1900 ਸੂਪੀ ਬਈ, ਬੀਮੇ ਵਾਸਤੇ ਗੱਭਣਾ ਗੱਬਣਾ।
ਅੱਛਾ, ਬੀਮੇ ਵਾਸਤੇ ਗੱਬਣਾ। ਲੈ ਸੱਜਣੋ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ 19 ਸੂਏ ਸੂਈ ਹੋਈ ਇਹ ਝੋਟੀ ਦੀ ਬਾਈ ਹੋਰਾਂ ਦੀ ਸਾਂਭ ਸੰਭਾਲ ਕਿੱਦਾਂ ਦੀ ਆ ਤੇ ਇਹਦੀ ਬਣਤਰ ਬੁਣਤਰ ਕਿੱਦਾਂ ਦੀ ਆ, ਕਿਉਂਕਿ ਜਦੋਂ ਇਹ ਦੂਜੇ ਤੀਜੇ ਹੋਊਗੀ ਮੇਰਾ ਖਿਆਲ ਆ ਯਾਰ ਐਨ ਤੁਰਦੀ ਹੋਣੀ ਬਾਈ, ਫਸ ਫਸ ਕੇ ਲੇਵਾ ਲੈ ਕੇ ਨਾ ਇਹਦੇ ਤੋਂ ਤੁਰਿਆ ਨਹੀਂ ਜਾਣਾ। ਇਸ ਟਾਈਮ ਵੀ ਜੇ ਮੈਂ ਗੱਲ ਕਰ ਲਾਂ, ਇਹ ਹੈਗੀ ਆ ਬਾਖੜ ਆ, 3-4 ਮਹੀਨਿਆਂ ਦੀ ਸੂਈ ਆ, ਆਮ ਨਾਰਮਲ ਮੱਝਾਂ ਨਾਲੋਂ ਤਾਜ਼ੀਆਂ ਨਾਲੋਂ ਵੀ ਲੇਵਾ ਵੱਧ ਲਈ ਫਿਰਦੀ ਆ।
ਦਿਖਾ ਦੇ ਵੀ ਲੇਵਾ।
ਲਿਆ ਬਾਈ ਇਹਨੂੰ ਲਿਆ। ਲੈ ਉੱਤੋਂ ਵੀ ਤਰਸੇ ਦੀ ਬਾਡੀ ਬੂਡੀ ਦਿਖਾ ਦੀ, ਕੱਦ ਕਾਠ ਪੂਰੇ ਡਬਲ ਕੱਦ ਕਾਠ ਚ ਆ। ਕੱਟਾ ਮੇਰਾ ਖਿਆਲ ਆ 14 ਮਹੀਨਿਆਂ ਦਾ, ਇਹਦੇ ਕੱਦ ਨਾਲ ਉਹ ਰਲਣ ਵਾਲੀ ਹੋ ਰਿਹਾ। ਹੁਣ ਇੱਥੇ ਤੋਂ ਦਿਖਾ ਦੀ ਮਾਰ ਕੇ ਕੈਮਰਾ, ਕਿਉਂਕਿ ਇਹਦੇ ਨਾਲ ਤਕਰੀਬਨ ਤਕਰੀਬਨ ਰਲਣ ਵਾਲਾ ਹੋ ਰਿਹਾ। ਇਹਨੇ ਵੀ ਯਾਰ ਜਦੋਂ ਕੱਦ ਕਾਠ ਕਰਨਾ ਵੱਡੇ ਰਿਕਾਰਡ ਹੀ ਪੈਦਾ ਕਰਨੇ ਨੇ ਬਾਈ, ਪੂਰੇ ਵੱਡੇ ਕੱਦ ਕਾਠ ਚ ਹੋਊਗਾ, ਪੂਰਾ ਲੰਬਾ ਲੰਬਾ। ਲੈ ਹੁਣ ਇਹਦਾ ਰੇਟ ਵੀ ਦੱਸ ਦਿਆਂਗੇ।
ਇਹਦਾ 95,000 ਰੇਟ ਆ ਵੀਰੇ।
95,000 ਇਹਦਾ ਰੇਟ ਆ, ਦੇ ਕਿੰਨੇ ਦਾ ਦੇਵਾਂਗੇ?
ਹਾਂ ਬਈ, ਦੇ ਲੈਣੀ ਆ ਬਈ, ਮਾਨ ਤਾਨ ਕਰਦਾ ਯਾਰ।
ਹੈ ਨਾ ਫੇਰ ਵੀ ਹੈ 90 ਚ ਨਹੀਂ ਘੱਟ ਦਿੰਦੇ ਹੈ।
ਦੇ ਦਾਂ 90,000 ਰੁਪਏ ਦਾ, 90 ਦਾ ਦੇ ਦਾਂਗੇ। ਨਾ ਬਈ ਨਾ, 90 ਦਾ ਦੇ ਦਾਂਗੇ।
ਅੱਛਾ ਅੱਛਾ, 90 ਦਾ ਦੇ ਦਾਂਗੇ, ਰੁਸਤਮੇ-ਹਿੰਦ ਦਾ ਉਹ ਆਪਣੀ ਜ਼ਿੰਮੇਵਾਰੀ।
ਉਹ ਜ਼ਿੰਮੇਵਾਰੀ ਆ ਬਈ।
ਲੈ ਸੱਜਣੋ, 90,000 ਦਾ ਬਾਈ ਕਹਿੰਦਾ ਕੱਟਾ ਦੇ ਦਾਂਗੇ। ਤੇ ਜਿਹੜੀ ਚੰਗੀ, ਹਾਂਜੀ
ਬਾਕੀ ਐ ਜੇ ਕੱਟੇ ਬਾਈ ਘਰ ਘਰ ਨਹੀਂ ਜੰਮਦੇ, ਜੇ ਕੋਈ ਐ ਆਖੂਗਾ ਵੀ ਮੈਂ ਤਿਆਰ ਕਰਨ ਨੂੰ, ਐ ਨਹੀਂ ਹੁੰਦਾ।
ਨਾ ਉਹੀ ਗੱਲ ਆ ਵੀ ਜਿਹੜੀ ਗੱਲ ਆ ਸੱਜਣੋ, ਕਿਉਂਕਿ ਜਿਹੜੀ ਚੰਗੀ ਚੀਜ਼ ਆ ਯਾਰ, ਚੰਗੀ ਚੀਜ਼ ਮਿਲੂਗੀ ਤੁਹਾਨੂੰ, ਰੇਟ ਭਰ ਕੇ ਮਿਲੂਗੀ, ਚੰਗੀ ਚੀਜ਼ ਮਿਲੂ।
ਹਾਂ ਬਈ, ਸੇਵਾ ਕਰਨੀ ਪੈਂਦੀ ਹੈ ਬਈ, ਦੁੱਧ ਛੱਡਣਾ ਪੈਂਦਾ ਇਹਨਾਂ ਨੂੰ।
ਜਿਹੜਾ 10-20 ਹਜ਼ਾਰ ਦਾ ਮਿਲੂਗਾ ਉਹ ਤੁਹਾਨੂੰ ਕੋਈ ਬਿਨਾਂ ਰਿਕਾਰਡ ਵਾਲੀ ਮਿਲੂਗਾ, ਹਨਾ।
ਹਾਂ ਬਈ, ਅੱਜ ਤੱਕ ਇਹਦਾ ਕੱਟੇ ਵਾਲੇ ਨੂੰ ਕੱਟਾ ਨਹੀਂ ਵੇਚਿਆ ਜਿਉਣ ਜੋਗੀ ਦਾ, ਸਾਰੇ ਹੀ ਵਿਕਦੇ।
ਲੈ ਲੇਵਾ ਲੂਵਾ ਤਰਸੇ ਦੀ ਮਾਂ ਦਾ ਕਿਹੜਾ ਹੋਰ ਦਿਖਾ ਦੇ ਓਏ। ਅੱਛਾ ਲੈ ਬਾਕੀ ਇਹਦੀ ਚਵਾਈ 'ਚ ਹਲੇ ਘੱਟੋ ਘੱਟ 4 ਘੰਟੇ ਪਏ ਨੇ ਜਦੋਂ ਡੰਗ ਤੇ ਬਣਦੀ ਹੋਣੀ।
ਨਾ ਲੇਵਾ ਦੇਖ ਲਓ ਬਈ, ਅਗਲਾ ਕਹਿੰਦਾ ਬਈ ਤੀਜੇ ਸੂਏ ਚੌਥੇ 19 ਸੂਏ ਖੜੀ ਆ ਸੂਈ, ਬੀਮੇ ਵਾਸਤੇ ਗੱਬਣਾ ਪਾਉਂਦੀ ਆ ਨਾ ਬਾਈ।
ਤਾਜ਼ੀਆਂ ਨੂੰ ਤਾਂ ਚੰਗੀਆਂ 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 ਨੂੰ ਤਾਂ ਤਾਜ਼ੀਆਂ ਨੂੰ ਤਾਂ ਬਾਈ ਇਹ ਹੁਣ ਵੀ ਮਾਤ ਪਾਉਂਦੀ ਆ, ਨਾਲੇ ਬਾਖੜ ਹੋ ਰਹੀ ਆ। ਲੈ 90,000 ਤੋਂ ਵੀ ਯਾਰ ਮਾਨਤਾਨ ਕਰ ਦਾਂਗੇ ਆਏ ਗਏ ਸੱਜਣ ਦਾ।
ਕਰਦਾ ਹੈ ਬਾਈ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹ ਕਰਦਾ।
ਲੈ ਮੋੜਦੇ ਨਹੀਂ ਯਾਰ, ਬਾਈ ਕਹਿੰਦਾ ਨਾਰਾਜ਼ ਨਹੀਂ ਕਰਦੇ, 90 ਚ ਵੀ ਮਾਨਤਾਨ ਕਰ ਦਾਂਗੇ। ਬਾਈ ਨੰਬਰ ਬੋਲ ਦੇ ਆਪਣਾ।
ਮੇਰਾ ਨੰਬਰ ਬਾਈ 98763 87853, 98763 87853।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਆਪਣੇ ਪਿੰਡ 'ਚ ਕਿਸੇ ਸੱਜਣ ਨੇ ਆਉਣਾ, ਮੇਨ ਸਿਟੀ ਨੇੜੇ ਸ਼ਹਿਰ ਕਿਹੜਾ ਆਪਾਂ ਨੂੰ?
ਬੁਢਲਾਡਾ ਬਾਈ, ਬੁਢਲਾਡੇ ਤੋਂ 6 ਕਿਲੋਮੀਟਰ ਦੂਰ ਆ ਬਾਈ, ਮਾਨਸਾ ਤੋਂ 14 ਕਿਲੋਮੀਟਰ ਦੂਰ ਆ।
ਮਾਨਸਾ। ਕਿਹੜੇ ਰੋਡ ਤੇ ਆ ਗਿਆ ਇਹ?
ਇਹ ਟਾਲੀਆਂ ਨੂੰ ਰੋਡ ਜਾਂਦਾ ਵੀ, ਉਹਦੇ ਉੱਤੇ ਆਪਣਾ ਘਰ ਆ ਗਿਆ।
ਅੱਛਾ ਲੈ ਸੱਜਣੋ,
ਜੇ ਝਨੀਰ ਤੋਂ ਆਉਣਾ ਵੀਰੇ 15,
ਝਨੀਰ ਤੋਂ 15, ਮਾਨਸਾ ਤੋਂ ਮਾਨਸਾ ਤੋਂ 14, ਬਲਾਡੇ ਤੋਂ?
ਮਾਨਸਾ 14 ਵੀਰੇ। ਬਲਾਡੇ 6 ਬਈ।
ਬਲਾਡੇ ਤੋਂ 6।
ਹਾਂ।
ਲੈ ਬਾਕੀ ਸੱਜਣੋ ਬਾਈ ਨਾਲ ਗੱਲਬਾਤ ਕਰ ਲਿਓ, ਨੇੜ ਆ ਕੇ ਤਸੱਲੀ ਕਰਕੇ ਜਾਨਵਰ ਲੈ ਜਾਓ, ਜਾਨਵਰ ਚੰਗਾ। ਤੇ ਇਸੇ ਤਰ੍ਹਾਂ ਹੀ ਮੈਂ ਕਿਸੇ ਹੋਰ ਫਾਰਮ ਤੋਂ ਚੰਗਾ ਜਾਨਵਰ ਦਿਖਾਊਂਗਾ, ਉਦੋਂ ਤੱਕ ਵੀਡੀਓ ਨਾਲ ਬਣੇ ਰਹੋ। ਧੰਨਵਾਦ।